ਹਰਿਆਵਲ ਪੰਜਾਬ ਅੰਮ੍ਰਿਤਸਰ ਵੱਲੋਂ ਫੋਰੈਸਟ ਕਾਲਜ ਫਾਰ ਕਮਰਸ ਦੇ ਪ੍ਰਿੰਸੀਪਲ, ਸਟਾਫ ਅਤੇ ਵਿਦਿਆਰਥੀਆਂ ਨਾਲ ਮਿਲ ਕੇ ਰੁੱਖ ਲਗਾ ਕੇ ਵਿਸ਼ਵ ਵਾਤਾਵਰਣ ਦਿਵਸ ਮਨਾਇਆ ਗਿਆ। ਹਰਿਆਵਲ ਪੰਜਾਬ ਵੱਲੋਂ ਇੰਜੀਨੀਅਰ ਮਨਜੀਤ ਸਿੰਘ ਸੈਣੀ, ਡਾਕਟਰ ਇਕਬਾਲ ਸਿੰਘ ਧੁੰਗ, ਵਿਪਨ ਸ਼ਰਮਾ ਨੇ ਬੱਚਿਆਂ ਨੂੰ ਵਾਤਾਵਰਣ ਨੂੰ ਸ਼ੁੱਧ ਰੱਖਣ ਲਈ ਪ੍ਰੇਰਿਤ ਕੀਤਾ।
ਇੱਕ ਰੁੱਖ 100 ਸੁੱਖ। ਇਹ ਜਿਹੜੇ ਰੁੱਖ ਹੈ, ਬਹੁਤ ਸਾਰੀਆਂ ਬਿਮਾਰੀਆਂ ਦਾ ਨਾਸ਼ ਕਰਦੇ ਨੇ। ਇਹਨਾਂ ਦੇ ਵਿੱਚੋਂ ਬਹੁਤ ਵਧੀਆ ਐਨਵਾਇਰਮੈਂਟ ਮਿਲਦੀ ਹੈ। ਪਿੱਪਲ ਹੈ, ਨਿੰਮ ਹੈ ਔਰ ਇਹ ਕਦਮ ਹੈ। ਇਸ ਤਰ੍ਹਾਂ ਦੇ ਜਿਹੜੇ ਰੁੱਖ ਹੈ, ਸਾਡੀ ਸਿਹਤ ਲਈ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਸਿਹਤ ਨੂੰ ਇਹ ਬਹੁਤ ਤੰਦਰੁਸਤ ਰੱਖਦੇ।
ਐਨਵਾਇਰਮੈਂਟ ਡੇ ਦੇ ਵਿੱਚ ਧਰਤੀ ਮਾਂ ਨੂੰ ਅਸੀਂ ਜਿਹੜਾ ਵਾ ਉਹ ਪੂਜਦੇ ਹਾਂ, ਉਹਦੀ ਸੁਰੱਖਿਆ ਲਈ ਕੰਮ ਕਰਦੇ ਹਾਂ।
ਵਰਲਡ ਐਨਵਾਇਰਮੈਂਟ ਡੇ ਹੈ ਤੇ ਇਹਦੇ ਉੱਤੇ ਸਾਡੇ ਕਾਲਜ ਨੇ ਤੇ ਸਰ ਨੇ ਬਹੁਤ ਵੱਡਾ ਉਪਰਾਲਾ ਲਿੱਤਾ ਹੈ, ਪੌਦੇ ਲਗਾਉਣ ਦਾ ਬਹੁਤ ਵਧੀਆ ਉਪਰਾਲਾ ਲਿੱਤਾ ਹੈ ਤੇ ਮੈਂ ਵੀ ਕੋਸ਼ਿਸ਼ ਕਰਾਂਗਾ ਕਿ ਜ਼ਿੰਦਗੀ 'ਚ ਜਿੰਨੇ ਤੋਂ ਵੱਧ ਤੋਂ ਵੱਧ ਪੌਦੇ ਹੋ ਸਕਦੇ ਨੇ, ਮੈਂ ਲਗਾਵਾਂਗਾ।